ਮੇਰਾ ਨਾਂ ਜਸਬੀਰ ਸਿੰਘ ਜੀ ਪਿੰਡ ਪਿੰਡ ਸਾਡਾ ਅਜਨਾਲਾ ਉਧਾਂ ਢਾੜੀਵਾਲ ਫਾਰਮ ਹੈ ਢਾੜੀਵਾਲ ਕਲੇਰ ਸਾਡਾ ਪਿਗ ਫਾਰਮ ਹੈ ਕੀ ਮਸਲਾ ਮਸਲਾ ਇਹ ਜੀ ਅਸੀਂ ਨਾ 6 ਕੁ ਮਹੀਨੇ ਪਿਗ ਫਾਰਮ ਸਟਾਰਟ ਕੀਤਾ ਸੀ ਤੇ ਫਿਰ ਅਸੀਂ ਫਾਰਮ ਸਟਾਰਟ ਪਿਗ ਹਰ ਕਿ ਦਿਨ ਨਵੇਂ ਐਨੀਮਲ ਲਿਆਂਦੇ ਸਾਰਾ ਮਤਲਬ ਤੇ ਫਿਰ ਅਸੀਂ ਥੋੜੇ ਜਾਨਵਰ ਪਾਏ ਫਿਰ ਨਾ ਸਾਡੀ ਨਾ 26 ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ ਫਿਰ ਮੈਂ 26 ਤਰੀਕ ਨੂੰ ਇਦਾਂ ਗਿਆ ਇੱਥੇ ਡਾਕਟਰ ਰਣਜੀਤ ਕੋ ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ ਫਿਰ ਉਧਨੇ ਮੈਨੂੰ ਕੋਈ ਹੱਲ ਨਹੀਂ ਇਹਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਸੀਹਾੜਾਂ ਦੇ ਵਿੱਚ ਬਿਜੀ ਆ ਬਹੁਤ ਜ਼ਿਆਦਾ ਚਲੋ ਬਿਜੀ ਹੋਣਗੇ ਹਨਾ ਤੇ ਫਿਰ ਮੈਂ ਗਿਆ 29 ਤਰੀਕ ਤੇ 30 ਤਰੀਕ ਨੂੰ ਮੈਂ ਗਿਆ ਵੀਰਕਾ ਪੋਲੀਕਲੀਨਿਕ ਤੇ ਵੀਰਕਾ ਪੋਲੀਕਲੀਨਿਕ ਤੇ ਗਿਆ ਮੈਂ ਉਹਨਾਂ ਨੇ ਕਿਹਾ ਵੀ ਇਹਦਾ ਕਰਾਓ ਮਤਲਬ ਸ਼ਨੀਵਾਰ ਨੂੰ ਉਹ ਬੰਦ ਹੁੰਦੀ ਆ ਡੀ ਡੀ ਐਲ ਜਲੰਧਰ ਆ ਉੱਥੇ ਸਾਰੇ ਟੈਸਟ ਹੁੰਦੇ ਆ ਤੇ ਉਹ ਆਂਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਤੇ ਸੋਮਵਾਰ ਤੁਸੀਂ ਆਇਓ ਫਿਰ ਮੈਂ ਕਿਹਾ ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਹੈ ਦਾ ਕਿਡਨੀ-ਕਿਡਨੀ ਵਗੈਰਾ ਦਾ ਉਹ ਮੈਂ ਸੈਂਪਲ ਰੱਖ ਲਈ ਕੋਲ ਤੇ ਆਹ ਕਾਰਨ ਕਿ ਫ੍ਰਿਜ ਚ ਲਾਤੀ ਫਿਰ ਕਹਿੰਦੇ ਵੀ ਮਤਲਬ ਮੈਨੂੰ ਪ੍ਰਵਿੰਦਰ ਕੋਰ ਮੈਡਮ ਦਾ ਫੋਨ ਆਇਆ ਕਹਿੰਦੇ ਵੀ ਆਪਣਾ ਵੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ ਤੁਸੀਂ ਅੱਜ ਹੀ ਜਾਓ ਉਹ ਦਿਨ ਐਤਵਾਰ ਹੀ ਐਤਵਾਰ ਮੈਂ ਗਿਆ ਫਿਰ ਆਰ ਡੀ ਡੀ ਐਲ ਲੈ ਕੇ ਮਤਲਬ ਸੈਂਪਲ ਤੇ ਮੈਂ ਦੇ ਆਇਆ ਉਹਨਾਂ ਨੂੰ ਫਿਰ ਆਂਦੇ ਹੀ 3 ਦਿਨ ਤੱਕ 3-4 ਦਿਨ ਲੱਗ ਜਾਂਦੇ ਵਪਾਲ ਰਿਪੋਰਟ ਜਾਂਦੀ ਹੈ ਇਹਦੀ ਫਿਰ 3 ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਤੇ ਕਹਿੰਦੇ ਪੀ ਹਜੇ ਰਿਪੋਰਟ ਵਗੈਰਾ ਅਜੇ ਇੱਥੋਂ ਗਈ ਨਹੀਂ ਹੈਗੀ ਇੱਥੇ ਕੋਈ ਮਕਸਦ ਅੱਡਾ ਚੱਕਰ ਪਾਣੀ ਦਾ ਪਿਆ ਗਿਆ ਪਤਾ ਨਹੀਂ ਕਿਦਾਂ ਕੋਈ ਗੱਲ ਕੀਤੀ ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ ਤੇ ਫਿਰ ਅਸੀਂ ਸਾਡੇ ਜਾਨਵਰ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਦੋਂ ਸਾਡੇ 30 ਜਨਵਰੀ ਮਰ ਚੁੱਕੇ ਸੀ ਫਿਰ ਸਾਡੇ 60 ਹੋ ਗਏ ਇਦਾਂ ਮਤਲਬ ਕਰਦਿਆਂ ਕਰਦਿਆਂ 203 ਜਨਵਰੀ ਮਰ ਗਏ ਸਾਡੇ ਮਤਲਬ ਇੱਥੇ ਲਗਭਗ ਕੋਈ ਗਿਣੇ ਨਹੀਂ ਜਾਂਦੇ ਫਾਰਮ ਦੇ ਵਿੱਚ ਤੇ 8 ਜਨਵਰ ਮਰ ਗਏ ਫਿਰ ਅੱਜ 10 ਤਰੀਕ ਨੂੰ ਇਹ ਸਾਰੀ ਟੀਮ ਆਈ ਸਾਡੇ ਕੋਲ ਉਹ ਤੋਂ ਸਾਡੇ ਕੋਲ 6 ਜਨਵਰ ਰਹਿ ਗਏ ਮੈਂ ਫੇਰ ਵੀ ਫੋਨ ਕਰਦਾ ਰਿਹਾ ਵੀ ਮੇਰੇ ਜਨਵਰ 8 ਇੰਨੇ ਰਹਿ ਗਏ ਇੰਨੇ ਰਹਿ ਗਏ ਇੰਨੇ ਰਹਿ ਗਏ ਤੇ ਮੇਰਾ ਹੱਲ ਕੀਤਾ ਜਾਵੇ ਕੋਈ ਅੱਜ 6 ਰਹਿ ਗਏ ਤੇ ਅੱਜ ਸਾਰੇ 6-7 ਰਹਿ ਗਏ ਤੇ ਅੱਜ ਸਾਰੀ ਟੀਮ ਆ ਗਈ ਕਿਲ ਕਰਨ ਲਈ ਫਿਰ ਅਸੀਂ ਜੀ ਆਡਾ ਨੁਕਸਾਨ ਇੰਨਾ ਵੱਡਾ ਹੋ ਗਿਆ 23-24 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ ਅਸੀਂ 6 ਕਿਲ ਕਰਾਈਏ ਸਾਡਾ ਪ੍ਰਾਣਾ ਮਾਬਜਾ ਕੋਈ ਦਿੱਤਾ ਜਾਵੇ ਅਸੀਂ ਕਿੱਥੇ ਮਤਲਬ ਇੰਨੀ ਮਿਹਨਤ ਕੀਤੀ ਆ ਸਾਰਾ ਕੁਝ ਕੀਤਾ ਆ ਸਾਡੇ ਕਿਸੇ ਡਾਕਟਰ ਨੇ ਕਿਸੇ ਨੇ ਕੋਲੇ ਸਾਰੇ ਟੀਮ ਆ ਗਈ ਸਾਰੇ ਮਤਲਬ ਜਿੰਨੇ ਡਾਕਟਰ ਏਰੀਏ ਦੇ ਸਾਰੇ ਆ ਗਏ ਪੁਲਿਸ ਆਈ ਵੀ ਕਿਲ ਕਰਨੇ ਕਿੱਲ ਨਹੀਂ ਕਰਨ ਦੇਤੇ ਕਿਲ ਕਿੱਦਾਂ ਕਰਨ ਦਈਏ 22 ਲੱਖ ਰੁਪਏ ਦਾ ਨੁਕਸਾਨ ਆ ਤੇ ਕਿੱਦਾਂ ਬੰਦਾ ਇਹ 6000 ਰੁਪਏ ਦਾ ਇੱਕ 3000 ਰੁਪਏ ਦਾ ਪਿਗਲਟ ਆਪਾਂ ਕਿੱਦਾਂ ਦੇ ਦਈਏ ਇੱਕ ਕਿਲ ਕਰਕੇ ਇਹ ਹੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰਾਇਆ ਜਾਏ ਮਿਹਨਤ ਕੀਤੀ ਆ ਕਿਹਦੀ ਨੂੰ ਦੋਸ਼ੀ ਸਮਝਦੇ ਤੁਸੀਂ ਦੋਸ਼ੀ ਹੁਣ ਆਪਾਂ ਕਿਸ ਨੂੰ ਕਹਿ ਸਕਦੇ ਆ ਦੋਸਤੋ ਪੀ ਜਮਾ ਹਦਾ ਹਾਲ ਹੀ ਨਹੀਂ ਹੋਇਆ ਰਿਪੋਰਟ ਬਹੁਤ ਦਿਨਾਂ ਬਾਅਦ ਆਈ ਰਿਪੋਰਟ ਦਾ ਹਾਲ ਹੋਣਾ ਚਾਹੀਦਾ ਜਦੋਂ ਬਿਮਾਰੀ ਤੁਰਪੀ ਆ ਰਿਪੋਰਟ ਬਹੁਤ ਜਲਦ ਤੋਂ ਜਲਦ ਹੋਣੀ ਚਾਹੀਦੀ ਆ ਵੀ ਅਗਲੇ ਤੇ ਪ੍ਰੋਬਲਮ ਹੈ ਇੱਥੋਂ ਦੇ ਡਾਕਟਰ ਨੂੰ ਅਲਰਟ ਕਰਨਾ ਚਾਹੀਦਾ ਵੀ ਇੱਥੇ ਆਓ ਇਹਦਾ ਵੇਖੋ ਕੀ ਮਕਸਦ ਆ ਕੀ ਟੀਕੇ ਇੰਜੈਕਸ਼ਨ ਹੈ ਜੋ ਵੀ ਚਲੋ ਇੰਜੈਕਸ਼ਨਾਂ ਦੇ ਬਣੇ ਨਹੀਂ ਆ ਏ ਐਫਸੀ ਏ ਐਸ ਐਫ ਦੇ ਪਰ ਇੱਥੇ ਆਉਣਾ ਚਾਹੀਦਾ ਆ ਮੇਰੀ ਸਹਾਇਤਾ ਕੋਈ ਡਾਕਟਰ ਨਹੀਂ ਆਇਆ ਸਾਰੇ ਡਾਕਟਰ ਅੱਜ ਆਏ ਜੇ ਪਹਿਲਾਂ ਕੋਈ ਡਾਕਟਰ ਇੱਥੇ ਵੜਿਆ ਨਹੀਂ ਆ ਕਿਸੇ ਨੇ ਹੈਲਪ ਨਹੀਂ ਕੀਤੀ ਜਾਣਗੇ ਕੁਝ ਵੀ ਨਹੀਂ ਤੇ ਬਸ ਇੱਕੋ ਗੱਲ ਹਾਰਡ ਪੀੜਤਾਂ ਲਈ ਹਾਰਡ ਪੀੜਤਾਂ ਲਈ ਸਾਡਾ ਵੀ ਬਹੁਤ ਨੁਕਸਾਨ ਹੋ ਗਿਆ ਆ ਤੇ ਸਾਡੀ ਵੀ ਥੋੜੀ ਇਹਨਾਂ ਨਾਲ ਨਾਲ ਹਾਰਡ ਪੀੜਤਾਂ ਦੇ ਨਾਲ ਨਾਲ ਸਾਡੀ ਵੀ ਸਹਾਇਤਾ ਕਰਨੀ ਚਾਹੀਦੀ ਸੀ ਬਸ ਇਹੀ ਸਾਡੀ ਬੇਨਤੀ ਜੀ ਪ੍ਰਮਾਣਕ ਮੰਗ ਇਹੀ ਵੀ ਚਾਹੀ 23-24 ਲੱਖ ਦਾ 210 ਐਨੀਮਲ ਸਾਡੇ ਮਰ ਗਏ ਆ ਤੇ ਸਾਡਾ ਇਹ ਹੱਲ ਕੀਤਾ ਜਾਵੇ ਤੇ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ ਜੋ ਵੀ ਆ ਬਸ ਇਹੀ ਜੀ ਹੁਣ ਤੇ ਇਹਨਾਂ ਦੀ ਆ ਫਿਰ ਪ੍ਰਸ਼ਾਸਨ ਕੀ ਕਰਦਾ ਜੇ ਇਹਨਾਂ ਤੇ ਚਾਹੀਦਾ ਆ ਵੀ ਇਦਾਂ ਕਿਸੇ ਦਾ ਸਾਥ ਦੇਣਾ ਚਾਹੀਦਾ ਆ ਫਸਲਾਂ ਤੋਂ ਕਹਿੰਦੇ ਹਟਕੇ ਲੱਗੋ ਜੇ ਲੱਗੇ ਆ ਤੇ ਕੋਈ ਪ੍ਰਸ਼ਾਸਨ ਸਾਥ ਨਹੀਂ ਸਹੀ ਗੱਲ ਜੀ ਹਨ ਮੇਰੇ ਆਪ ਸੱਤ ਬੈਂਡ ਆਏ ਹਾਈਲਾਈਟਸ ਦੇ ਵਿੱਚੋਂ ਮੈਂ ਆਪ ਸੋਚਿਆ ਵੀ ਚਲੋ ਪਿਗ ਫਾਰਮ ਕਰਦੇ ਆ ਬਾਹਰ ਕਿਉਂ ਜਾਣਾ ਚਲੋ ਇੱਥੇ ਮਿਹਨਤ ਕਰਦੇ ਆ ਆਪਣੀ ਪਰ ਇੱਥੇ ਕੋਈ ਸੁਣਵਾਈ ਨਹੀਂ ਜੇ ਕੋਈ ਡਾਕਟਰ ਨਹੀਂ ਜੇ ਸੁਣਦਾ ਕੋਈ ਟੀਮ ਨਹੀਂ ਜੇ ਸੁਣਦੀ ਆਣ ਕੇ ਬਸ ਤਰਲੇ ਕੱਢਣੇ ਜੇ ਟੀਕਾ ਦੱਸ ਦੋ ਉਹ ਕਰ ਦੋ ਉਹ ਕਰ ਦੋ ਇੱਥੋਂ ਤੱਕ ਕਿ ਡਾਕਟਰ ਕਹਿੰਦੇ ਆ ਵੀ ਸਾਨੂੰ ਸੂਰਾਂ ਬਾਰੇ ਸਮਝ ਹੀ ਨਹੀਂ ਆ ਵੈਟਰਨਰੀ ਦੇ ਡਾਕਟਰ ਹੋਣਾ 70-80000 ਤਨਖਾਹਾਂ ਲੈਣਦੇ ਆ ਸੂਰਾਂ ਦੀ ਸਮਝ ਕਿੰਨੂ ਹੋਊਗੀ ਫਿਰ ਸੂਰ ਹਲਵਾਈਆਂ ਨੂੰ ਤੇ ਸੋ ਸਮਝ ਡਾਕਟਰਾਂ ਨੂੰ ਹੀ ਹਣੀ ਡਾਕਟਰ ਸੂਰਾਂ ਦੇ ਬਾਰੇ ਵੀ ਜਾਂ ਮੈਂ ਕਿਸੇ ਰੈਸਟੋਰੈਂਟ ਤੇ ਪੁੱਛਣਾ ਜਾ ਕੇ ਮੈਨੂੰ ਸੂਰਾਂ ਦਾ ਦੱਸੋ ਡਾਕਟਰ ਕਹਿੰਦੇ ਵੀ ਹਾਨੂੰ ਸਮਝ ਹੀ ਨਹੀਂ ਜੇ ਸੂਰਾਂ ਬਾਰੇ ਫਾਰਮ ਦੇ ਵਿੱਚ ਪਾਉਗੇ ਫਿਰ ਸੂਰ ਕਿ ਜਾਂ ਕਿਸ ਤਰ੍ਹਾਂ ਕਿੱਥੇ ਇੰਨਾ ਨੁਕਸਾਨ ਸਾਡਾ ਹੋ ਗਿਆ ਜੇ ਜੇ ਪਹਿਲਾਂ ਕੋਈ ਹੱਲ ਹੋਊਗਾ ਅਬਲ ਤੇ ਹੋਣਾ ਨਹੀਂ ਹੁਣ ਫਾਰਮ ਵੀ ਸਾਡੇ ਕਹਿੰਦੇ 6 ਮਹੀਨੇ ਤਾੜਾ ਫਾਰਮ ਬੰਦ ਰਹਿਣਾ ਹੈ ਜੀ ਅਸੀਂ ਰੱਖੀ ਇੱਕ ਦਿਨ ਬੰਦਾ ਕਿਤਨਾ ਰੱਖੀ 6 ਮਹੀਨੇ ਹੀ ਮੁਫਤ ਦੀ ਰੱਖੀ ਕਿਦਾਂ ਰੱਖ ਸਕਦੇ ਇੰਨਾ ਤਕੜਾ ਪ੍ਰੋਜੈਕਟ ਤੋਰ ਕੇ 22 ਲੱਖ ਰੁਪਿਆ ਸਾਰਾ ਛੱਡ ਤੇ ਲਾ ਕੇ 12 13 ਉਹ ਲਾਇਆ ਜਾਨਵਰ ਪਾਏ ਤੇ ਅਸੀਂ ਕਿੱਦਾਂ ਮਤਲਬ 6 ਮਹੀਨੇ ਫਾਰਮ ਵੀ ਬੰਦ ਕਰ ਦਈਏ ਫਿਰ ਉਹ ਜੇ ਸਾਰਾ ਲਹੂ ਲੁਹਾਨ ਛੱਡ ਖਿਲਰ ਰਿਹਾ ਕਿ ਜੀ ਤੁਹਾਡਾ ਸੈਨੀਟਾਈਜ਼ ਕਰਕੇ ਜਾਣਾ ਹੈ ਅੰਦਰ ਵੇਖ ਸਕਦੇ ਸਾਰੇ ਲਹੂ ਲੁਹ ਜੇ ਕੋਈ ਸਫਾਈ ਬਸ ਇੱਕ ਫੋਰਮੈਲਟੀ ਸਾਰੀ ਪੂਰੀ ਹੋਈ ਜੀ ਬਸ ਇਹ ਡਾਕਟਰ ਜ਼ਿੰਮੇਵਾਰ ਸਾਰੇ ਨਹੀਂ ਹਾਂਜੀ ਕਹਿ ਸਕਦੇ ਡਾਕਟਰ ਵੀ ਤੇ ਬਾਕੀ ਚਲੋ ਠੀਕ ਹੈ ਇਹਨਾਂ ਦੇ ਕਰਨਾ ਚਾਹੀਦਾ ਹੱਲ ਡਾ ਤੇ ਵਧੀਆ ਬਿਮਾਰੀ ਹੈ ਕੀ ਪਤਾ ਨਹੀਂ ਲੱਗਾ ਨਹੀਂ ਬਿਮਾਰੀ ਤੇ ਪਹਿਲਾਂ ਤੇ ਚਲੋ ਪਤਾ ਨਹੀਂ ਸੀ ਫਿਰ ਇਹਨਾਂ ਦੇ ਡਾਕਟਰਾਂ ਦੇ ਮਨਤਰ ਲਈ ਕੀਤੇ ਰਿਕੁਐਸਟ ਕੀਤੀ ਇਹਨਾਂ ਨੇ ਚਲੋ ਕੀਤਾ ਬਪਾਲ ਰਿਪੋਰਟ ਕੱਲੀ ਹੋਣ ਵੀ ਬਿਮਾਰੀ ਸਾਨੂੰ ਕੱਲ ਰਾਤੀ ਪਤਾ ਲੱਗੀ ਵੀ ਏਐਸਐਫ ਵਾਇਰਸ ਆਇਆ ਕੋਈ ਇਦਾਂ ਦਾ ਕੁਝ ਆਇਆ ਹੈ ਤੇ ਅਸੀਂ ਚਲੋ ਆਖਿਆ ਵੀ ਸਾਨੂੰ ਚਲੋ ਜੋ ਪੁਰਾਣੇ ਮਰੇ ਉਹਨਾਂ ਦਾ ਵੀ ਕੋਈ ਮੁਆਵਜ਼ਾ ਦਿੱਤਾ ਜਾਵੇ ਚਲੋ ਇਹਨਾਂ ਆਂਦੇ ਵੀ ਨਹੀਂ ਜੋ ਸਾਨੂੰ 6 ਬੱਚੇ ਤੁਹਾਡੇ ਰਹਿ ਗਏ ਫਾਰਮ ਦੇ ਵਿੱਚ 6ਾਂ ਦਾ ਹੀ ਮਿਲਣਾ ਹੈ ਇਦਾਂ ਦਾ ਕੋਈ ਲਾਜ ਨਹੀਂ ਹੈਗਾ ਇਸ ਬੋਮਾ ਨੀ ਲਾਜ ਨੀ ਜੇ ਦਾ ਆਂਦੇ ਹੈਗਾ ਕੋਈ ਇੰਜੈਕਸ਼ਨ ਵੀ ਨਹੀਂ ਜੇ ਬਣਿਆ ਅਜੇ ਤੱਕ ਤੁਹਾਨੂੰ ਪਹਿਲਾਂ ਨਹੀਂ ਗਾਈਡ ਕੀਤਾ ਗਿਆ ਕੋਈ ਇਹੋ ਜਿਹੀਆਂ ਬਿਮਾਰੀਆਂ ਪਹਿਲਾਂ ਗਾਈਡ ਕੀਤਾ ਆਂਦੀਆਂ ਆਂਦੇ ਏਐਸਐਫ ਆਂਦੀ ਆ ਪਰ ਬਹੁਤ ਬਾਇਓ ਸਿਕਿਉਰਟੀ ਰੱਖੋ ਬਹੁਤ ਜਿਆਦੀ ਰੱਖੀ ਆ ਤੇ ਇਹ ਤੇ ਚਲੋ ਕੁਦਰਤ ਦੇ ਰੱਬ ਦੇ ਰੰਗ ਜੇ ਤੇ ਬਾਕੀ ਇਹਨਾਂ ਦਾ ਫਰਜ਼ ਆ ਵੀ ਸਾਡੇ ਨਾਲ ਸਾਥ ਦੋ ਤੇ ਸਾਥ ਦਿੰਦੇ ਨਹੀਂ ਆ ਬਸ 6 ਰਹਿ ਗਏ ਆ 6ਾਂ ਦੇ ਪੈਸੇ ਮਿਲਨੇ ਦੱਸੋ ਜੀ ਅਸੀਂ 6 ਬੱਚਾ ਏਡਾ ਫਾਰਮ ਪਾ ਕੇ 6ਾਂ ਬੱਚਾਂ ਦਾ ਕੀ ਲਵਾਂਗੇ ਹਨ ਨੂੰ ਤੇ ਆਪ ਦੁੱਖ ਹੋਇਆ ਸਾਡੇ ਸੂਰ ਕਿੱਲੇ ਹੋਏ ਚਲੋ ਬਿਮਾਰੀ ਕਰਨੀ ਚਾਹੀਦੀ ਹੈ ਕਿੱਲ ਹੋਏ ਪਰ ਜਿਹੜੇ 190 203 ਜਨਵਰੀ ਜਿਹੜੇ ਹੋਏ ਆ بیمار ਉਹ ਉਹਦਾ ਕਿੱਥੇ ਆ ਕਿਹੜੀ ਟੀਮ ਆਈ ਸਾਡੇ ਨਾਲ ਵੀ ਹੈਲਪ ਕਰਾਉਣ ਜਾਂ ਤੇਰੇ ਇੰਜੈਕਸ਼ਨ ਲਵਾਈਏ ਤੇਰੇ ਨਾਲ ਕੁਝ ਨਹੀਂ ਜਾਇਆ ਹੁਣ ਸਾਰੇ ਆਏ ਆ ਜਦੋਂ ਮਗਰੋਂ ਪੂਰਾ ਤੱਕਾ ਜੋਰ ਵੱਜਾ ਵੀ ਐਸਐਫ ਵਾਇਰਸ ਚਾਹੀਏ ਉਹ ਸਾਰੇ ਆਏ ਆ ਹਾਂ ਜੀ ਸਰ ਕੀ ਨਾਮ ਹੈ ਤੇ ਕਿਹੜੀ ਬਿਮਾਰੀ ਪੈਲੀ ਨੇ ਕੀ ਇਹ ਜੀ ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕੰਗਾ ਜੀ ਮੈਂ ਅਸਿਸਟੈਂਟ ਡਾਇਰੈਕਟਰ ਆ ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ ਇਹਦਾ ਨਾਮ ਆ ਅਫਰੀਕਨ ਸਵਾਈਨ ਫੀਵਰ ਆ ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਨਹੀਂ ਹੈ ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ ਇਹ ਸੂਰਾਂ ਨੂੰ ਅਫੈਕਟ ਕਰਦੀ ਹੈ ਤੇ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ ਕਿਹੜੇ ਸੂਰ ਹੈ ਕਿਹੜਾ ਫਾਰਮ ਹੈ ਤੇ ਕੀ ਬੀਬੀ ਅਗਰੇ ਸਾਹਿਬ ਨੂੰ ਤਾਲਵੰਦ ਤਾਲੀਵਾਰ ਕਰੀਰ ਪਿੰਡ ਆ ਜਿਹੜਾ ਉੱਥੇ ਇਹ ਰਿਪੋਰਟ ਹੋਈ ਹੈ ਉਸ ਦੇ 6 ਸੂਰ ਨੇ ਉਸ ਫਾਰਮ ਵਿੱਚ ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾਲ ਸੂਰਾਂ ਦੇ ਵਿੱਚ ਫੈਲ ਜਾਵੇ ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਜਿਨ੍ਹਾਂ ਨੂੰ ਬਿਮਾਰੀ ਹੋਈ ਹੈ ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਬਰਾਇਆ ਜਾਂਦਾ ਹੈ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਤੇ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਜਿਹੜੀ ਉਹ ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ ਸਰਵਲੈਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ ਇਸ ਏਰੀਏ ਦੇ ਵਿੱਚ ਕੀ ਚੱਲ ਰਿਹਾ ਵਕਤ ਯਾਦ ਆਦਾ ਇਸ ਏਰੀਏ ਦੇ ਵਿੱਚ ਜੀ ਇਹ ਨੋਟੀਫਿਕੇਸ਼ਨ ਹੋ ਚੁੱਕੀ ਆ ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਤਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਇਹ ਇੱਥੋਂ ਜਿਹੜੀ ਸੇਲ ਪਰਚੇਜ ਹੈ ਸਰਵੇਲੈਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਨਿਸ਼ਾਨੀਆਂ ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਸੂਰਾਂ ਦੀ ਵੀ ਇੱਥੋਂ ਸੇਲ ਪਰਚੇਜਾਂ ਬੈਨ ਕੀਤੀ ਗਈ ਹੈ ਉਹ ਲੋਕ ਮੀਟ ਵੀ ਖਾਂਦੇ ਆ ਉਹਦੇ ਕੋਸਤ ਨਾਲ ਹੋਇਆਗਾ ਮਨਤੀ ਜੀਵਨ ਤੇ ਇਹ ਜਿਹੜੀ ਬਿਮਾਰੀ ਹੈ ਕਿਉਂਕਿ ਇਹ ਇਨਸਾਨਾਂ ਦੀ ਨਹੀਂ ਹੈ ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ ਇਸ ਕਰਕੇ ਇਹਦੇ ਕੋਈ ਘਬਰਾਣ ਦੀ ਲੋੜ ਨਹੀਂ ਹੈ ਦੂਸਰਾ ਜਿਹੜਾ ਇਸ ਏਰੀਏ ਦੇ ਵਿੱਚ ਸੂਰ ਇਨਫੈਕਟਡ ਨੇ ਉਹਨਾਂ ਨੂੰ ਮਾਰ ਕੇ ਦਫਨਾ ਦਿੱਤਾ ਗਿਆ ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇਧਰ ਉਧਰ ਨਹੀਂ ਵਿਕੇਗਾ ਤੇ ਦੂਸਰਾ ਇਹ ਹੈ ਕਿ ਇਸ ਫਾਰਮ ਤੋਂ ਇਨਸਾਨ ਕਿਸੇ ਹੋਰ ਫਾਰਮ ਚ ਲੈ ਜਾਂਦਾ ਜਾਂ ਸੂਰ ਚ ਲੈ ਜਾਂਦਾ ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਹੋ ਫਾਰਮ ਇਨਫੈਕਟ ਹੋ ਸਕਦੇ ਆ ਪਰ ਇਹ ਬਿਮਾਰੀ ਨਾ ਫੈਲੇ ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ ਆਮ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗੇ ਕਿ ਇਹ ਤਾਂ ਬਿਮਾਰੀ ਦਾ ਹੱਡ ਨਾਲ ਕੋਈ ਸਬੰਧ ਨਹੀਂ ਹੈ ਇਹ ਬਿਮਾਰੀ ਬਿਨਾਂ ਹੋਣਾ ਤੋਂ ਵੀ ਸਾਡੇ ਇਧਰ ਉਧਰ ਫਾਰਮਾਂ ਤੇ ਖਾ ਰਿਪੋਰਟ ਹੁੰਦੀ ਹੈ ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ ਉੱਥੋਂ ਸੂਰਾਂ ਦੀ ਸਿਰ ਪਰਚੇਜ਼ ਰੋਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਤੇ ਇਹ ਉਹੀ ਬਿਮਾਰੀ ਹੈ ਜਿਹੜੀ ਬਾਕੀ ਹੁੰਦੀ ਹੈ ਤੇ ਇਹਦਾ ਕੋਈ ਘਬਰਾਣ ਦੀ ਲੋੜ ਨਹੀਂ ਹੈ ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ